Bhagwant Maan ਇੱਥੇ ਰੋਡ ਸ਼ੋਅ ਕਰਕੇ ਗਏ ਆ, ਉਹ ਕਹਿੰਦੇ ਕਿ ਅਸੀਂ 2 ਸਾਲਾਂ 'ਚ ਕੰਮ ਹੀ ਇੰਨਾ ਕਰਤਾ, ਕਹਿੰਦੇ ਕਿ ਮੀਤ ਹੇਅਰ ਇੱਥੋਂ ਜਿੱਤ ਕੇ ਜਾਊਗਾ।
Bhagwant Maan ਦਾ ਰੋਡ ਸ਼ੋਅ ਜਿਹੜਾ ਕੱਲ੍ਹ ਉੱਥੇ ਉਹਨੇ ਕੀਤਾ ਹੈਗਾ, ਉਹ ਸਾਰਾ ਬਰਨਾਲੇ ਨੇ ਵੀ ਵੇਖਿਆ ਹੋਇਆ ਵੀ ਕਿੱਥੋਂ ਕੁ ਚੱਲ ਕੇ ਕਿੱਥੇ ਕੁ ਪਹੁੰਚਿਆ ਤੇ ਕਿਸ ਤਰ੍ਹਾਂ ਸਾਰਾ ਪਲਾਨਡ ਤੇ ਮੈਨੇਜ ਤੇ ਖਰੀਦਿਆ ਹੋਇਆ ਸਮਾਨ ਸੀ ਸਾਰਾ।
ਕਈ ਲੋਕ ਇਹ ਵੀ ਗੱਲ ਸਵਾਲ ਚੁੱਕੀ ਜਾਂਦੇ ਆ, ਉਹ ਕਹਿੰਦੇ ਕਿ ਮੀਤ ਹੇਅਰ ਨੂੰ ਜਿਤਾਉਣ ਵਾਸਤੇ ਸਰਕਾਰ ਨੇ ਪੈਸੇ ਦੇ ਕੇ ਸੇਖੋਂ ਨੂੰ ਲੜਾਤਾ ਕਿ ਸਿਮਰਨਜੀਤ ਸਿੰਘ ਮਾਨ ਹਾਰ ਜੇ।
ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਮੈਂ ਇਸੇ ਕਰਕੇ ਆਪਣੀ ਜਿਹੜੀ ਐਲਾਨ ਅਸੀਂ ਮਹੀਨਾ ਹੋ ਗਿਆ ਕੀਤੇ ਨੂੰ, ਇਹ ਤਾਂ ਸਾਰਿਆਂ ਦੇ ਬਾਅਦ ਵਿੱਚ ਹੁੰਦੇ, ਅਸੀਂ ਤਾਂ ਪਹਿਲਾਂ ਕਹਿ ਦਿੱਤਾ ਸੀਗਾ। ਤੇ ਕਿਸੇ ਨੇ ਕੋਈ ਕਹਿੰਦਾ ਸਿਮਰਨਜੀਤ ਮਾਨ ਨੂੰ ਹਰਾਉਣ ਵਾਸਤੇ ਆਇਆ ਮੈਂ, ਕੋਈ ਕਹਿੰਦਾ ਖਹਿਰੇ ਨੂੰ ਹਰਾਉਣ ਵਾਸਤੇ ਆਇਆ, ਕੋਈ ਕਹਿੰਦਾ ਮੀਤ ਹੋਰ। ਇੰਨੀ ਗੱਲ ਤਾਂ ਪਰ ਹੈਗੀ ਹੈ ਨਾ, ਘੱਟੋ ਘੱਟ ਹਰਾਉਣ ਜੋਗੇ ਤਾਂ ਅੱਜ ਹੈਗੇ ਆ।
ਤੁਸੀਂ ਕਹਿੰਦੇ ਸੀਗੇ ਕਿ ਜੇ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣੇ ਤੋਂ ਟਿਕਟ ਮਿਲੀ ਤਾਂ ਉੱਥੋਂ ਵੀ ਆਜ਼ਾਦ ਤੌਰ ਤੇ ਮੈਂ ਕਾਗਜ਼ ਆਪਣੇ ਭਰਾਂਗਾ।
ਮੁਰਦਾ ਲਾਸ਼ਾਂ ਜਿਹੜੀਆਂ ਉਹਨਾਂ ਦੇ ਖਿਲਾਫ ਜਾ ਕੇ ਐਡੀ ਗੱਲ ਵੀ ਕੀ, ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਪੱਲੇ ਕੀ ਹੈਗਾ? ਹੁਣ ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ, ਉਹ ਬੰਦਾ ਕਾਤਲ ਹੈ। ਰਾਜਾ ਵੜਿੰਗ ਨੂੰ ਤਾਂ ਤੁਹਾਨੂੰ ਯਾਦ ਹੋਣਾ, ਮੈਂ ਗਲੇ ਮੈਂ ਫੜਿਆ ਸੀ ਉੱਥੇ ਮਾਛੀਵਾੜੇ। ਇਹ ਦੋ ਦੋ ਟਕੇ ਦੇ ਕਤੀੜਾਂ ਵਰਗੇ ਲੋਕ ਜਿਹੜੇ ਹੈਗੇ, ਸ਼ਰਮ ਆਉਂਦੀ ਨਹੀਂ, ਪੰਜਾਬ ਦਾ ਖਹਿੜਾ ਛੱਡਣ ਨੂੰ ਤਿਆਰ ਨਹੀਂ ਹੈਗੇ।
ਮੇਰੇ ਨਾਲ ਸੰਗਰੂਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਸਾਬਕਾ DSP ਬਲਵਿੰਦਰ ਸਿੰਘ ਸੇਖੋਂ ਨੇ। ਉਹਨਾਂ ਦੇ ਨਾਲ ਸੰਗਰੂਰ ਦੇ ਹਾਲਾਤਾਂ ਤੇ ਔਰ ਇੱਥੋਂ ਦੇ ਹੋਰ ਵੀ ਜਿਹੜੇ ਮੁੱਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੂੰਗਾ ਸੇਖੋਂ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ।
ਸੇਖੋਂ ਸਾਹਿਬ, ਪਿਛਲੇ ਲੰਬੇ ਸਮੇਂ ਤੋਂ ਕੰਪੇਨ ਕਰ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਸੰਗਰੂਰ ਦੇ ਮੈਦਾਨ 'ਚ ਨਿੱਤਰ ਆਏ ਸੀ, ਕੀ ਕੁਝ ਚੱਲ ਰਿਹਾ ਸੰਗਰੂਰ ਦੇ ਵਿੱਚ ਤੁਹਾਡੀ ਖਾਸ ਕਰਕੇ ਕੰਪੇਨ?
ਕੰਪੇਨ ਤਾਂ ਇਹਨੂੰ ਹੁਣ ਕਹਾਂਗੇ ਪਿਛਲੇ 1 ਮਹੀਨੇ ਤੋਂ, ਉਸ ਤੋਂ ਪਹਿਲਾਂ ਜਿਹੜਾ 7-8 ਮਹੀਨੇ ਦੀ ਐਕਸਰਸਾਈਜ਼ ਪਿੰਡਾਂ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਨਸ਼ਿਆਂ ਦੇ ਸੰਬੰਧ ਵਿੱਚ, ਪੁਲਿਸ ਵਧੀਕੀਆਂ ਦੇ ਸੰਬੰਧ ਵਿੱਚ ਜਾਗਰਤੀ ਜਿਹੜੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਇਹ ਉਹਦਾ ਪਾਰਟ ਆ ਇਹ ਜਿਹੜਾ ਹੁਣ ਮਤਲਬ ਆਪਾਂ ਜੇ ਕਹੀਏ ਅੱਜ ਇਲੈਕਸ਼ਨ ਦਾ ਡਿਸੀਜਨ ਅਸੀਂ ਮਹੀਨਾ ਕੁ ਪਹਿਲਾਂ ਸਾਰੀ ਟੀਮ ਨੇ ਲਿਆ ਵੀ ਸਾਨੂੰ ਆਉਣ ਵਾਲੇ ਸਮੇਂ ਵਾਸਤੇ ਪੰਜਾਬ ਦੀ ਜਿਹੜੀ ਇੱਕ ਦੁਬਾਰਾ ਉਸਾਰੀ ਕਰਨ ਵਾਲੀ ਜਿਹੜੀ ਹੈਗੀ ਹੈ, ਬਰਬਾਦ ਕੀਤੇ ਪੰਜਾਬ ਦੀ, ਉਹਦੇ ਵਾਸਤੇ ਇੱਕ ਖੇਤਰੀ ਪਾਰਟੀ ਦਾ ਬਦਲ ਦੇਣਾ ਜਿਹੜਾ ਸਮੇਂ ਦੀ ਜ਼ਰੂਰਤ ਹੈ। ਤੇ ਜੇ ਅੱਜ ਅਸੀਂ ਇਹਦੇ ਵਿੱਚ ਆਪਣਾ ਹਾਜ਼ਰੀ ਲਵਾਉਂਦੇ ਹਾਂ ਤੇ ਸੰਗਰੂਰ ਦੇ ਜਾਗਦੇ ਹੋਏ ਲੋਕ ਜੇ ਜਿੰਨਾ ਵੀ ਯੋਗਦਾਨ ਪਾਉਣੇ ਆ, ਹਰ ਜਿਹੜੀਆਂ ਲੜਾਈਆਂ ਜਾਂ ਸੰਘਰਸ਼ ਜਾਂ ਚੋਣਾਂ ਹੁੰਦੀਆਂ ਜਿੱਤਣ ਵਾਸਤੇ ਵੀ ਨਹੀਂ ਹੁੰਦੀਆਂ, ਸੰਘਰਸ਼ ਆਪਣੇ ਨੂੰ ਵੱਡਾ ਕਰਨ ਵਾਸਤੇ ਵੀ ਹੁੰਦੀਆਂ, ਅਸੀਂ ਇਹਨੂੰ ਉਸ ਪੱਖ ਤੋਂ ਦੇਖਦੇ ਹਾਂ। ਪਰ ਜਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਜਿਸ ਤਰ੍ਹਾਂ ਦਾ ਲੋਕਾਂ ਵਿੱਚ ਜਾਗਰਤੀ ਜਾ ਰਹੀ ਹੈ, ਇਹ ਲੋਕ ਜਿਹੜੇ ਹੈਗੇ ਆ ਬੜੇ ਵਿਜ਼ਨਰੀ ਔਰ ਬਿਲਕੁਲ ਰੈਵੋਲੂਸ਼ਨਰੀ ਹੈ। ਇਹ ਕਿਸੇ ਕਿਸੇ ਤਰ੍ਹਾਂ ਦੇ ਰਿਜ਼ਲਟ ਲੈ ਕੇ ਆ ਸਕਦੇ ਆ, ਕਿਉਂਕਿ ਸਾਹਮਣੇ ਜਦੋਂ ਸਾਰਾ ਜਥਾ ਸਾਰੇ ਦਾ ਸਾਰਾ ਲੋਟੂ ਟੋਲਾ ਖੜ੍ਹਾ ਹੋਵੇ ਤੇ ਇੱਕ ਪਾਸੇ ਇੱਕ ਬੰਦਾ ਭਾਵੇਂ ਉਹਦੀ ਸਮਰੱਥਾ ਇੰਨੀ ਨਹੀਂ ਦਿਖਾਈ ਦਿੰਦੀ, ਛੋਟਾ ਪਹਾੜ ਦੇ ਸਾਹਮਣੇ ਇੱਕ ਕੀੜੀ ਵਾਂਗੂ ਦਿਖਾਈ ਦਿੰਦਾ ਹੋਵੇ, ਪਰ ਗੱਲ ਸੱਚੀ ਕਹਿ ਰਿਹਾ ਹੋਵੇ, ਤਾਂ ਮੈਂ ਅੱਗੇ ਵੀ ਕਿਤੇ ਕਿਹਾ ਸੀ ਕੀੜੀਆਂ ਹਾਥੀਆਂ ਨੂੰ ਸੁੱਟ ਦਿੰਦੀਆਂ ਹੁੰਦੀਆਂ। ਤੋ ਸਮਾਂ ਜਿਹੜਾ ਹੈਗਾ ਬਹੁਤ ਗੱਲਾਂ ਦੇ ਜਵਾਬ ਦੇਊਗਾ। ਪਰ ਬਾਕੀ ਪਾਸੇ ਜਿਹੜੇ ਦੂਜਾ ਨਿਗਾਹ ਮਾਰੀਏ ਤਾਂ ਅੱਜ ਆਪੋਜੀਸ਼ਨ ਦੇ ਤੌਰ ਤੇ ਜਿਹੜੀਆਂ ਪਾਰਟੀਆਂ ਇਹ ਅੱਜ ਆਪੋਜੀਸ਼ਨ ਹੈਗੀਆਂ ਤੇ ਪੰਜਾਬ ਦੇ ਲੋਕ ਜਿਹੜੇ ਹੈਗੇ ਇੱਕ ਪਾਸੇ ਖੜ੍ਹੇ ਆ।
ਮੈਂ ਉਹੀ ਗੱਲ ਕਰਦਾ ਸੇਖੋਂ ਸਾਹਿਬ, ਤੁਹਾਨੂੰ ਕਿਉਂ ਲੱਗਦਾ ਹੈ ਕਿ ਬਾਕੀ ਸੁਖਪਾਲ ਸਿੰਘ ਖਹਿਰੇ ਨੂੰ ਛੱਡ ਕੇ, ਸਿਮਰਨਜੀਤ ਮਾਨ ਨੂੰ ਛੱਡ ਕੇ, ਮੀਤ ਹੇਅਰ ਨੂੰ ਛੱਡ ਕੇ, ਇਕਬਾਲ ਝੂੰਦੇ ਨੂੰ ਛੱਡ ਕੇ, ਜਿਨ੍ਹਾਂ ਦੇ ਮਗਰ ਏਡੀਆਂ ਏਡੀਆਂ ਪਾਰਟੀਆਂ ਖੜ੍ਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਛੱਡ ਕੇ ਲੋਕ ਤੁਹਾਨੂੰ ਕਿਉਂ ਵੋਟ ਪਾਉਣਗੇ?
ਮੈਂ ਕਦੋਂ ਕਹਿੰਦਾ ਜੀ ਮੈਨੂੰ ਲੋਕ ਵੋਟ ਪਾਉਣ? ਮੈਂ ਤਾਂ ਦੱਸਦਾ ਵੀ ਇਹ ਏਡੀਆਂ ਏਡੀਆਂ ਵੱਡੀਆਂ ਪਾਰਟੀਆਂ ਨੇ ਪੰਜਾਬ ਬਰਬਾਦ ਕਰ ਦਿੱਤਾ, ਕੀਤਾ ਤਾਂ ਮੁਲਕ ਹੀ, ਅਸੀਂ ਤਾਂ ਚਲੋ ਆਪਦੇ ਪੰਜਾਬ ਦੀ ਗੱਲ ਕਰੀਏ। ਇਹ ਵੱਡੇ ਕਿਸ ਕਰਕੇ ਹੋਏ ਵੇ? ਇਹਨਾਂ ਦੇ ਚਿਹਰੇ ਵੱਡੇ ਕਿਉਂ ਹੈ? ਕਿਉਂਕਿ ਇਹ ਪੰਜਾਬ ਦੀ ਬਰਬਾਦੀ ਦੇ ਓਨੇ ਵੱਧ ਜ਼ਿੰਮੇਵਾਰ ਆ, ਓਨਾ ਵੱਡਾ ਚਿਹਰਾ ਹੈਗਾ।
ਪੰਜਾਬ ਤਾਂ ਬਰਬਾਦ ਹੋਇਆ ਨਾ, ਜਿੰਨੀਆਂ ਵੱਡੀਆਂ ਮਰਜ਼ੀ ਪਾਰਟੀਆਂ ਦੇ ਮਗਰ ਖੜੇ ਹੋਣ। ਤੇ ਇਹ ਵਿਚਾਰਨ ਵਾਲੀ ਗੱਲ ਤਾਂ ਇਹ ਹੈ, ਮੈਂ ਤਾਂ ਕਹਿੰਦਾ ਹੀ ਨਹੀਂ, ਮੈਂ ਤਾਂ ਜਾਗਰਤੀ ਲਿਆਉਣ ਦੀ ਇਹੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਨੂੰ ਪਛਾਣੋ। ਇਹ ਲੋਕ ਜਿਨ੍ਹਾਂ ਨੂੰ ਆਪਾਂ ਕਹਿੰਦੇ ਵੱਡੀਆਂ ਪਾਰਟੀਆਂ, ਵੱਡੇ ਚਿਹਰੇ, ਇਹ ਤਾਂ ਕ੍ਰਿਮੀਨਲ ਨੇ, ਇਹ ਚਿੱਟਿਆਂ ਦੇ ਸੌਦਾਗਰ ਨੇ। ਇਹ ਤੁਹਾਡੇ ਬੱਚਿਆਂ ਦੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਾ ਗਏ, ਆਪਦੀਆਂ ਪੀੜ੍ਹੀਆਂ ਬਚਾਉਂਦੇ ਬਚਾਉਂਦੇ। ਅੱਜ ਸਾਡੀ ਨਸਲ ਜਿਹੜੀ ਹੈਗੀ, ਬੱਚਿਆਂ ਦੀ ਜਿਹੜੀ ਹੈਗੀ, ਅਗਲੀ ਪੀੜ੍ਹੀ ਤੋਰਨ ਦੇ ਸਮਰੱਥ ਨਹੀਂ ਰਹੀ। ਧਰਤੀ ਤੁਹਾਡੀ ਜ਼ਹਿਰਾਂ ਦੇ ਵਿੱਚ ਇਹਨਾਂ ਨੇ ਗਲਤਾਨ ਕਰਕੇ ਅੱਜ ਕੋਈ ਫਸਲ ਜਿਹੜੀ ਬਿਨਾਂ ਜ਼ਹਿਰ ਤੋਂ ਪੈਦਾ ਨਹੀਂ ਹੁੰਦੀ। ਹੋਰ ਇਹ ਤੁਹਾਡਾ ਹੋਰ ਨੁਕਸਾਨ ਕੀ ਕਰਨ? ਤੇ ਅਸੀਂ ਇਹਨਾਂ ਨੂੰ ਵੱਡੇ ਚਿਹਰੇ ਕਹਿਣਾ, ਵੱਡੀਆਂ ਪਾਰਟੀਆਂ ਕਹਿਣਾ, ਇਹ ਸਮੇਂ ਦੇ ਵਿਚਾਰਨ ਦੀ ਲੋੜ ਹੈ। ਇਸ ਕਰਕੇ ਮੈਂ ਬਿਲਕੁਲ ਵੋਟ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ, ਮੈਂ ਤਾਂ ਕਹਿੰਦਾ ਵੀ ਇਹਨਾਂ ਨੂੰ ਪਛਾਣੋ। ਇਹ ਸਾਰੇ ਦੇ ਸਾਰੇ ਜਿਹੜੇ ਤੁਹਾਡੇ ਬੱਚਿਆਂ ਦੇ ਕਾਤਲ ਤੁਹਾਡੇ ਸਾਹਮਣੇ ਖੜੇ ਆ, ਤੇ ਅਜੇ ਵੀ ਅਸੀਂ ਵਿਚਾਰਾਂਗੇ ਕਿ ਵੋਟ ਕਿਹਨੂੰ ਪਾਉਣੀ ਹੈ, ਤੇ ਇਹ ਤਾਂ ਬਾਅਦ ਦੀ ਗੱਲ ਹੈ ਨਾ ਜੇ ਅਸੀਂ ਵਿਚਾਰ।
Bhagwant Maan ਇੱਥੇ ਰੋਡ ਸ਼ੋਅ ਕਰਕੇ ਗਏ ਆ, ਉਹ ਕਹਿੰਦੇ ਕਿ ਅਸੀਂ 2 ਸਾਲਾਂ 'ਚ ਕੰਮ ਹੀ ਇੰਨਾ ਕਰਤਾ, ਕਹਿੰਦੇ ਕਿ ਮੀਤ ਹੇਅਰ ਇੱਥੋਂ ਜਿੱਤ ਕੇ ਜਾਊਗਾ।
ਔਰ Bhagwant Maan ਦਾ ਰੋਡ ਸ਼ੋਅ ਜਿਹੜਾ ਕੱਲ੍ਹ ਉੱਥੇ ਉਹਨੇ ਕੀਤਾ ਹੈਗਾ, ਉਹ ਸਾਰਾ ਬਰਨਾਲੇ ਨੇ ਵੀ ਵੇਖਿਆ ਹੋਇਆ ਕਿ ਕਿੱਥੋਂ ਕੁ ਚੱਲ ਕੇ ਕਿੱਥੇ ਕੁ ਪਹੁੰਚਿਆ ਤੇ ਕਿਸ ਤਰ੍ਹਾਂ ਸਾਰਾ ਪਲੈਨਡ ਤੇ ਮੈਨੇਜ ਤੇ ਖਰੀਦਿਆ ਹੋਇਆ ਸਮਾਨ ਸੀ ਸਾਰਾ। ਫਰੀਦਕੋਟ ਵਿੱਚ ਵੀ ਕਿੰਨੇ ਸਵਾਲ ਹੋਏ ਇਹਨੂੰ, ਉਹਨਾਂ ਦੇ ਜਵਾਬ ਦੇਣ ਦੀ ਬਜਾਏ ਹੋਰ ਹੀ ਸੱਜੇ ਪਿੱਛੇ ਖੱਬੇ ਐਵੇਂ ਫਾਲਤੂ ਬਕਵਾਸਬਾਜ਼ੀ ਕਰਦਾ ਸੀ। ਲੋਕਾਂ ਨੇ ਝਾੜਿਆ ਸਵਾਲਾਂ ਦੇ ਵਿੱਚ ਵੀ, ਮਗਰੋਂ ਵੀ ਸਵਾਲ, ਉਹ ਕਹਿੰਦੇ ਕੰਮ ਦੀ ਗੱਲ ਕਰ ਜਿਹੜੀ ਤੇਥੋਂ ਪੁੱਛੀ ਹੋਈ ਹੈ, ਆਹ ਤਾਂ ਤੇਥੋਂ ਪੁੱਛੀ ਨਹੀਂ। ਫਿਰ ਕਹਿੰਦੇ ਕਿ ਸਾਨੂੰ ਮੋਕੀ ਕੀਤੀ ਪੁਲਿਸ ਨੇ। ਤਾਂ ਇਹ ਜਿਹੜਾ ਇਸ ਤਰ੍ਹਾਂ ਧੱਕੇ ਦੇ ਨਾਲ ਆਪਣੇ ਆਪ ਨੂੰ ਹਰੀਆਂ ਐਨਕਾਂ ਲਾ ਕੇ ਪੰਜਾਬ ਨੂੰ ਹਰਾ ਵੇਖਣਾ, ਇਹ ਹਰਿਆ ਭਰਿਆ ਪੰਜਾਬ ਨਹੀਂ, ਇਹ ਉਜੜਿਆ ਹੋਇਆ ਪੰਜਾਬ ਹੈ। ਤੁਸੀਂ ਉਜਾੜਿਆ ਹੋਇਆ ਸਾਰਿਆਂ ਨੇ। ਔਰ ਖਾਸ ਤੌਰ ਤੇ 2 ਸਾਲਾਂ ਵਿੱਚ ਜਿੰਨਾ ਯੋਗਦਾਨ ਇਹਨਾਂ ਨੇ ਪਾਇਆ, 5 ਸਾਲ ਆਪੋਜੀਸ਼ਨ ਦੇ ਤੌਰ ਤੇ ਵੀ ਬਹੁਤ ਵੱਡਾ ਯੋਗਦਾਨ ਹੈ। ਜਿੰਨੀ ਲੁੱਟ ਕਾਂਗਰਸ ਨੇ ਪਿਛਲੇ 5 ਸਾਲਾਂ 'ਚ ਪਾਈ ਸੀ, ਉਹਦੇ 'ਚ ਆਪੋਜੀਸ਼ਨ ਨਹੀਂ ਸੀਗੇ 20 ਬੰਦੇ। ਇਹ ਜ਼ਿੰਮੇਵਾਰੀ ਨਹੀਂ ਇਹਨਾਂ ਦੀ ਹੈਗੀ? ਤੇ ਆਪਾਂ ਤਾਂ ਇਕੱਲੇ 2 ਸਾਲ ਗਿਣ ਲੈਂਦੇ, ਪਿਛਲੇ 5 ਸਾਲਾਂ ਦੀ ਵੀ ਜਿਹੜੀ ਹੈਗੀ ਆ 20 ਬੰਦਿਆਂ ਦੀ ਆਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ, ਉਹਦੀ ਵੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ।
ਕਈ ਲੋਕ ਇਹ ਵੀ ਗੱਲ ਸਵਾਲ ਚੁੱਕੀ ਜਾਂਦੇ ਆ, ਉਹ ਕਹਿੰਦੇ ਕਿ ਮੀਤ ਹੇਅਰ ਨੂੰ ਜਿਤਾਉਣ ਵਾਸਤੇ ਸਰਕਾਰ ਨੇ ਪੈਸੇ ਦੇ ਕੇ ਸੇਖੋਂ ਨੂੰ ਲੜਾਤਾ ਕਿ ਸਿਮਰਨਜੀਤ ਸਿੰਘ ਮਾਨ ਹਾਰ ਜੇ।
ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ। ਮੈਂ ਇਸੇ ਕਰਕੇ ਆਪਣੀ ਜਿਹੜੀ ਐਲਾਨ ਅਸੀਂ ਮਹੀਨਾ ਹੋ ਗਿਆ ਕੀਤੇ ਨੂੰ, ਇਹ ਤਾਂ ਸਾਰਿਆਂ ਦੇ ਬਾਅਦ ਵਿੱਚ ਹੁੰਦੇ, ਅਸੀਂ ਤਾਂ ਪਹਿਲਾਂ ਕਹਿ ਦਿੱਤਾ ਸੀਗਾ। ਤੇ ਕਿਸੇ ਨੇ ਕੋਈ ਕਹਿੰਦਾ ਸਿਮਰਨਜੀਤ ਮਾਨ ਨੂੰ ਹਰਾਉਣ ਵਾਸਤੇ ਆਇਆ ਮੈਂ, ਕੋਈ ਕਹਿੰਦਾ ਖਹਿਰੇ ਨੂੰ ਹਰਾਉਣ ਵਾਸਤੇ ਆਇਆ, ਕੋਈ ਕਹਿੰਦਾ ਮੀਤ ਹੋਰ। ਇੰਨੀ ਗੱਲ ਤਾਂ ਪਰ ਹੈਗੀ ਹੈ ਨਾ, ਘੱਟੋ ਘੱਟ ਹਰਾਉਣ ਜੋਗੇ ਤਾਂ ਅੱਜ ਹੈਗੇ ਆ। ਜੇ ਇਹਨਾਂ ਨੂੰ ਚਿੰਤਾ ਇੰਨੀ ਹੋਈ ਹੈ ਤਾਂ ਜੇ ਹਰਾਉਣ ਵਾਲੇ ਜੋਗੇ ਹੈਗੇ ਤਾਂ ਜਿਤਾਉਣ ਜੋਗੇ ਵੀ ਕਿਤੇ ਹੋਵਾਂਗੇ। ਹਰਾਇਆ ਤਾਂ ਆਸ਼ੂ ਵੀ ਸੀਗਾ ਸਾਹਮਣੇ ਖੜ੍ਹ ਕੇ, ਇਸ ਦਾ ਵੋਟ ਮੰਗੀ ਵੀ ਨਹੀਂ ਸੀ। ਅੱਜ ਵੀ ਉਹੀ ਪੋਜੀਸ਼ਨ ਹੈ। ਅੱਜ ਤੁਹਾਨੂੰ ਆਪਸ਼ਨ ਦੇ ਰਹੇ ਹਾਂ ਅਸੀਂ, ਅਸੀਂ ਆਜ਼ਾਦ ਖੜ੍ਹੇ ਹਾਂ ਔਰ ਕਹਿੰਦੇ ਹਾਂ ਜੇ ਤੁਹਾਨੂੰ ਠੀਕ ਲੱਗਦਾ ਸਾਡੀ ਗੱਲਬਾਤ ਤਾਂ ਸਾਨੂੰ ਵੀ ਵੋਟ ਕਰ ਦਿਓ। ਜੇ ਇਹ ਵੋਟ ਕੀਤੀ ਹੋਈ ਕਿਸੇ ਸਾਨੂੰ ਕਿਸੇ ਲੈ ਕੇ ਜਾਂਦੀ ਹੈ ਕਿਸੇ ਉੱਪਰਲੇ ਲੈਵਲ ਤੇ, ਫਿਰ ਦੇਖ ਲਓਗੇ ਤੁਸੀਂ ਵੀ ਅਸੀਂ ਕੀ ਕਰਾਂਗੇ।
ਤੁਸੀਂ ਕਹਿੰਦੇ ਸੀਗੇ ਕਿ ਜੇ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣੇ ਤੋਂ ਟਿਕਟ ਮਿਲੀ ਤਾਂ ਉੱਥੋਂ ਵੀ ਆਜ਼ਾਦ ਤੌਰ ਤੇ ਮੈਂ ਕਾਗਜ਼ ਆਪਣੇ ਭਰਾਂਗਾ। ਉਹ ਤੁਹਾਡਾ ਜਿਹੜਾ ਫੋਕਸ ਹੁਣ ਉੱਧਰ ਨਹੀਂ ਹਿਲਾਉਣ ਦੀ ਲੋੜ, ਉੱਥੇ ਭਾਰਤ ਭੂਸ਼ਣ ਆਸ਼ੂ ਨੂੰ ਜਿਹੜੀ ਟਿਕਟ ਦਿੱਤੀ ਨਹੀਂ ਕਾਂਗਰਸ ਨੇ।
ਚਲੋ ਵੈਸੇ ਵੀ ਚਲੋ ਤੁਹਾਡੇ ਨਾਲ ਗੱਲਬਾਤ ਵਿੱਚ ਆਪਾਂ ਕਿਤੇ ਰੂਟੀਨ ਦੇ ਵਿੱਚ ਹੋ ਜਾਂਦੀ ਗੱਲ, ਉਹ ਤੋਂ ਮੁਰਦਾ ਲਾਸ਼ਾਂ ਜਿਹੜੀਆਂ ਉਹਨਾਂ ਦੇ ਖਿਲਾਫ ਜਾ ਕੇ ਐਡੀ ਗੱਲ ਵੀ ਕੀ, ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਪੱਲੇ ਕੀ ਹੈਗਾ? ਉਹ ਸਿਆਸੀ ਤੌਰ ਤੇ ਖਤਮ ਹੋ ਚੁੱਕੇ ਆ। ਬੈਂਸਾਂ ਦੇ ਪੱਲੇ ਕੁਝ ਨਹੀਂ ਹੈਗਾ। ਬਿੱਟੂ ਜਿਹੜਾ ਹੈਗਾ, ਜਿਹਨੇ ਐਡਾ ਵੱਡਾ ਧੋਖਾ ਪੰਜਾਬ ਦੇ ਕਾਂਗਰਸੀਆਂ ਨਾਲ ਕੀਤਾ, ਬਾਕੀ ਤਾਂ ਛੱਡੋ, ਪੰਜਾਬ ਦੇ ਕਾਂਗਰਸੀਆਂ ਨਾਲ ਕਿੱਡਾ ਵੱਡਾ ਧੋਖਾ ਕਰਕੇ ਅੱਜ ਜੇ ਸੋਚਦਾ ਵੀ ਬੀਜੇਪੀ ਤੇ ਉਹਨੂੰ ਇਲੈਕਸ਼ਨ ਜਿਹੜਾ ਜਿੱਤ ਜਾਊਗਾ, ਨਹੀਂ। ਗੱਲ ਤਾਂ ਇਹ ਵੀ ਉੱਥੇ ਹੈ ਕੌਣ? ਹੁਣ ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ, ਉਹ ਬੰਦਾ ਕਾਤਲ ਹੈ। ਜਿਹੜੇ ਉਹ ਐਫੀਡੇਵਿਟਾਂ ਤੇ ਆਪਣੇ ਜਿਹੜਾ ਆਪਣੀ ਲਾਸਟ ਬਿਆਨ ਲਿਖ ਕੇ ਇੱਕ ਪਰਿਵਾਰ ਨੇ ਆਤਮ ਹੱਤਿਆ ਕੀਤੀ ਸੀ, ਬਾਪ ਨੇ ਪਹਿਲਾਂ ਦੋ ਬੱਚੇ ਮਾਰੇ ਆਪਦੇ, ਘਰ ਵਾਲੀ ਦੇ ਮਤਲਬ ਫਾਇਰ ਕਰਕੇ ਫਿਰ ਆਪਦੇ ਗੋਲੀ ਮਾਰ ਲਈ, ਉਹ ਬਚ ਗਈ ਵਿਚਾਰੀ ਕਿਤੇ, ਠੀਕ ਹੈ। ਉਹ ਲਾਸ਼ਾਂ ਚੱਕ ਕੇ ਬੱਚਿਆਂ ਦੀ ਹਸਪਤਾਲਾਂ ਤੁਰਦੀ ਰਾਤ ਦੇ 11 ਵਜੇ। ਇਹ ਪਾਪ ਕਿੱਥੇ ਜਿਹੜੇ ਹੈਗੇ ਆ ਹਿਸਾਬ ਦੇਣੇ ਆ। ਤਾਂ ਰਾਜਾ ਵੜਿੰਗ ਤਾਂ ਕਾਤਲ ਹੈਗਾ। ਇਹ ਲੋਕ ਤਾਂ ਜਿਹੜੇ ਫਾਹੇ ਟੰਗ ਦੇਣ ਵਾਲੇ, ਇਹ ਨਵੇਂ ਚਿਹਰੇ ਬਣਾ ਕੇ ਲੈ ਜਾਂਦੇ ਉੱਥੇ ਵੀ। ਹੁਣ ਤਾਂ ਮੈਂ ਇੱਥੇ ਬੈਠਾ ਜਿੰਨੀ ਕੁ ਸੇਵਾ ਹੋ ਸਕੀ, ਰਾਜਾ ਵੜਿੰਗ ਨੂੰ ਤਾਂ ਤੁਹਾਨੂੰ ਯਾਦ ਹੋਣਾ ਮੈਂ ਗਲੇ ਮੈਂ ਫੜਿਆ ਸੀ ਉੱਥੇ ਮਾਛੀਵਾੜੇ। ਇਹ ਦੋ ਦੋ ਟਕੇ ਦੇ ਕਤੀੜਾਂ ਵਰਗੇ ਲੋਕ ਜਿਹੜੇ ਹੈਗੇ, ਸ਼ਰਮ ਆਉਂਦੀ ਨਹੀਂ, ਪੰਜਾਬ ਦਾ ਖਹਿੜਾ ਛੱਡਣ ਨੂੰ ਤਿਆਰ ਨਹੀਂ ਹੈਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੈਗਾ ਬਿਲਕੁਲ ਇੱਥੇ ਬੈਠਾ ਮੈਂ ਜਿੰਨੀ ਕੁ ਜਿਹੜੀ ਸੋਸ਼ਲ ਮੀਡੀਆ ਤੇ ਰਾਹੀਂ ਜਾਗਰਤੀ ਦੀ ਗੱਲ ਕਰਾਂਗੇ, ਉੱਥੇ ਵੀ ਇਹੀ ਗੱਲ ਕਰਾਂਗੇ ਵੀ ਸਾਰੇ ਦੇ ਸਾਰੇ ਡਾਕੂ, ਚੋਰ, ਲਟੇਰੇ, ਕੋਈ ਚੰਗਾ ਆਜ਼ਾਦ ਚਿਹਰਾ ਜੇ ਉੱਥੇ ਆਵੇ ਤਾਂ ਉਹ ਲੁਧਿਆਣੇ ਦੇ ਲੋਕਾਂ ਨੂੰ ਵੀ, ਕਿਉਂ ਲੁਧਿਆਣੇ ਦੇ, ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਇਸ ਟਾਈਮ ਜਿਹੜਾ ਆਜ਼ਾਦ ਲੋਕ ਜਿਹੜੇ ਹੈਗੇ ਆ ਉਹ ਹੀ ਕੁਛ ਨਾ ਕੁਛ ਆਉਣ ਵਾਲੇ ਸਮੇਂ 'ਚ ਆਵਾਜ਼ ਉਠਾਉਣ ਦੀ ਸਮਰੱਥਾ ਰੱਖਣਗੇ, ਜੇ ਵਿਕ ਨਾ ਜਾਣਗੇ ਤਾਂ। ਵੱਡੀ ਪ੍ਰੋਬਲਮ ਇਹੀ ਰਹੀ ਹੈ।
ਤੁਸੀਂ ਹੋਰ ਕਿਸੇ ਹਲਕੇ ਦੇ ਵਿੱਚ ਕਿਸੇ ਆਜ਼ਾਦ ਉਮੀਦਵਾਰ ਦੀ ਆਪਣੇ ਤੋਂ ਬਿਨਾਂ ਸੋਚਦੇ ਹੋ ਕਿ ਯਾਰ ਇਹ ਬੰਦਾ ਜਿਹੜਾ ਖੜਾ ਹੈ, ਚਾਹੇ ਲੁਧਿਆਣੇ ਤੋਂ ਕਮਲਜੀਤ ਬਰਾੜ ਹੋਵੇ, ਚਾਹੇ ਸਿੱਧੂ ਮੂਸੇਵਾਲੇ ਦੇ ਬਾਪੂ, ਕੋਈ ਲੱਗਦਾ ਕਿ ਤੁਹਾਨੂੰ ਕੋਈ ਤੁਹਾਡੇ ਤੋਂ ਇਲਾਵਾ ਵੀ ਕੋਈ ਆਜ਼ਾਦ ਇਹੋ ਜਿਹਾ ਬੰਦਾ ਖੜਾ ਜਿਹਨੂੰ ਵੋਟ ਪਾ ਦੇਣੀ ਚਾਹੀਦੀ?
ਨਹੀਂ, ਜੇ ਤੱਕ ਆਪਣੇ ਬਲਕੌਰ ਸਿੱਧੂ ਖੜੇ ਹੋਏ, ਜਿਹੜੇ ਫਾਦਰ ਨੇ ਉਹਦੇ ਮੂਸੇਵਾਲੇ ਦੇ, ਉਹ ਤਾਂ ਬਿਲਕੁਲ
ਪਰ ਉਹਨੂੰ ਕਾਂਗਰਸ ਨੇ ਕੱਲ ਮਨਾ ਲਿਆ, ਉਹ ਕਹਿੰਦੇ ਜੀ ਇਹ ਨਹੀਂ ਖੜੇ ਹੁੰਦੇ।
ਮੰਦਭਾਗੀ ਘਟਨਾ ਹੋਊਗੀ ਜੇ ਕਾਂਗਰਸ ਨੇ ਉਹਨਾਂ ਨੂੰ ਮਨਾਇਆ। ਜੇ ਉਹ ਆਪਣਾ ਉਹਨਾਂ ਦਾ ਆਪਣਾ ਫੈਸਲਾ ਹੋਵੇ ਉਹ ਅਲੱਗ ਗੱਲ ਹੈ, ਜੇ ਉਹ ਕਿਸੇ ਸੀਟ ਤੋਂ ਇਹਨਾਂ ਦੇ ਕਾਂਗਰਸੀਆਂ ਦੀਆਂ ਰਾਜਨੀਤਿਕ ਦੱਲਿਆਂ ਦੀਆਂ ਟਿਕਟਾਂ ਨੂੰ ਲੈ ਕੇ ਆਪਣੇ ਆਪ ਨੂੰ ਖਤਮ ਕਰਨਗੇ ਤਾਂ ਦੁੱਖ ਹੋਊਗਾ ਬਹੁਤ ਜ਼ਿਆਦਾ। ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਸ ਪਰਿਵਾਰ ਨੂੰ ਆਪਣੀ ਤਾਕਤ ਜਿਹੜੀ ਹੈਗੀ ਹੈ ਉਹਦੀ ਪਛਾਣ ਹੋਣੀ ਚਾਹੀਦੀ ਹੈ। ਉਹ ਅੱਜ ਪੰਜਾਬ ਨੂੰ ਇੱਕ ਬਹੁਤ ਵੱਡੀ ਸੇਧ ਦੇ ਸਕਦੇ ਆ, ਤਾਂ ਉਹ ਆਜ਼ਾਦ ਖੜੇ ਹੋਣਗੇ ਤਾਂ ਲੋਕ ਘਰੇ ਬੈਠ ਕੇ ਜਿਤਾਉਣਗੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਜੇ ਸਰਦਾਰ ਬਲਕੌਰ ਸਿੰਘ ਜਿਹੜੇ ਹੈਗੇ ਆਜ਼ਾਦ ਖੜੇ ਹੋਣ ਤਾਂ ਲੋਕ ਜਿੱਤ ਜਿਹੜਾ ਹੈਗਾ ਵਨ ਸਾਈਡ ਜ਼ਮਾਨਤਾਂ ਜ਼ਬਤ ਕਰਾਉਣਗੇ ਸਾਰਿਆਂ ਦੀਆਂ। ਤੇ ਇੱਥੇ ਬੈਠ ਕੇ ਅਸੀਂ ਜਿਹੜੀ ਉਹ ਗੱਲਬਾਤ ਕਰਾਂਗੇ ਆਪਣੀ ਸਮਰੱਥਾ ਮੁਤਾਬਕ, ਪਰ ਉਹਨਾਂ ਨੂੰ ਲੋੜ ਨਹੀਂ ਹੈਗਾ ਕਿਸੇ ਵੀ ਸਹਾਰੇ ਦੀ। ਅੱਜ ਉਹ ਐਡੀ ਸਟਰੋਂਗ ਨੇ, ਬੀਬੀ ਖਾਲੜਾ ਬੈਠੀ ਹੈ ਤੇ ਉਹ ਵੀ ਜਿਹੜੇ ਹੈਗੇ ਆ।
ਬੀਬੀ ਖਾਲੜਾ ਨੇ ਤਾਂ ਐਲਾਨ ਕਰਤਾ ਕਿ ਮੈਂ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਉਹ ਮਦਦ ਕਰੂੰਗੀ, ਅੰਮ੍ਰਿਤਪਾਲ ਦੀ ਚੋਣ ਦੀ ਉਹਨਾਂ ਨੂੰ ਇੰਚਾਰਜ ਵੀ ਲਾਇਆ ਗਿਆ, ਔਰ ਉਹਨਾਂ ਨੇ ਉੱਥੋਂ ਬੈਠੇ ਹੀ ਐਲਾਨ ਕਰ ਦਿੱਤਾ, ਕਹਿੰਦੇ ਕਿ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰਨੀ ਚਾਹੀਦੀ ਹੈ ਸੰਗਰੂਰ ਦੇ ਵਿੱਚ।
ਨਹੀਂ, ਚਲੋ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ।
ਕੱਲ ਬਿਆਨ ਆਇਆ ਉਹਦੇ ਪਰਿਵਾਰ ਦਾ ਅੰਮ੍ਰਿਤਪਾਲ ਦੇ।
ਇਹ ਅੰਮ੍ਰਿਤਪਾਲ ਦੇ ਆਇਆ ਨਾ, ਬੀਬੀ ਖਾਲੜਾ ਦਾ ਬਿਆਨ ਤਾਂ ਨਹੀਂ
ਬੀਬੀ ਖਾਲੜਾ ਦੇ ਨੂੰ ਉਹਨਾਂ ਨੇ ਇੰਚਾਰਜ ਲਾਇਆ ਅੰਮ੍ਰਿਤਪਾਲ ਦੀ ਚੋਣ ਦਾ।
ਇਹ ਮੇਰੀ ਨੌਲੇਜ ਨਹੀਂ ਹੈਗਾ, ਮੇਰਾ ਤਾਂ ਨਹੀਂ ਖਿਆਲ ਕਿ ਬੀਬੀ ਖਾਲੜਾ ਜਿਹੜੇ ਹੈਗੇ ਆ ਇਹ ਜਿਹੇ ਆਉਣ ਵਾਲੇ ਸਮੇਂ ਦੇ ਫੈਸਲੇ ਆ ਉਹ ਚਲੋ ਸੋਚ ਕੇ ਲਏ ਹੋਣਗੇ ਕਿ ਅਗਾਂਹ ਜਿਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਊਗੀ ਉਹ ਦੇਖਾਂਗੇ। ਜੇ ਤਾਂ ਮਾਨ ਵਗੈਰਾ ਦੇ ਨਾਲ ਉਹਨਾਂ ਦੀ ਕੋਈ ਐਸੋਸੀਏਸ਼ਨ ਬਣਦੀ ਤਾਂ ਬੜੀ ਫਿਰ ਮੰਦਭਾਗੀ ਘਟਨਾ, ਕਿਉਂਕਿ
ਉਹਨਾਂ ਨੇ ਐਲਾਨ ਕੀਤਾ, ਕਹਿੰਦੇ ਕਿ ਇੱਥੋਂ ਜੀ ਸਿਮਰਨਜੀਤ ਮਾਨ ਨੂੰ ਵੋਟ ਪਾਓ ਸੰਗਰੂਰ ਤੋਂ।
ਮੈਂ ਸੁਣਿਆ ਨਹੀਂ ਹੋਇਆ, ਜੇ ਇਹਦੇ ਬਾਰੇ ਕੋਈ ਗੱਲ ਹੋਈ ਤਾਂ ਜ਼ਰੂਰ ਮਤਲਬ ਇਹਨੂੰ ਮੈਂ ਇੱਕ ਮੰਦਭਾਗੀ ਘਟਨਾ ਵਜੋਂ ਲਾਉਂਗਾ ਕਿ ਇਹੋ ਜਿਹੀਆਂ ਆਵਾਜ਼ਾਂ ਜਿਨ੍ਹਾਂ ਤੇ ਇਤਬਾਰ ਕੀਤਾ ਜਾ ਸਕਦਾ, ਜਿਹੜੇ ਪੰਜਾਬ ਦੇ ਆਉਣ ਵਾਲੇ ਸਮੇਂ ਵਿੱਚ ਫਿਊਚਰ ਦੇ ਵਿੱਚ ਕੁਝ ਚੰਗਾ ਯੋਗਦਾਨ ਪਾ ਸਕਦੇ, ਤੇ ਜੇ ਉਹ ਵੀ ਇਹੋ ਜਿਹੇ ਹਤਿਆਰੇ ਜਿਹੜੇ ਜਿਹੜੇ ਸਿਆਸਤਦਾਨ ਹੈ ਇਹਨਾਂ ਬਾਰੇ ਜੇ ਕਹਿਣਗੇ ਤਾਂ ਦੁੱਖ ਹੀ ਪ੍ਰਗਟ ਕੀਤਾ ਜਾ ਸਕਦਾ। ਮੈਂ ਨਹੀਂ ਸੋਚਦਾ ਕਿ ਇਹ ਚੀਜ਼ ਹੋਣੀ ਚਾਹੀਦੀ ਹੈ, ਤੇ ਮੈਂ ਤਾਂ ਬਿਲਕੁਲ ਚਾਹੁੰਦਾ ਸੀ ਕਿ ਉਸ ਪਰਿਵਾਰ ਦੀ ਜਿੱਡੀ ਕੁਰਬਾਨੀ ਹੈ ਉਹਨੂੰ ਕਿਤੇ ਕਿਸੇ ਤੱਕੜੀ 'ਚ ਪਾ ਕੇ ਤੋਲਿਆ ਨਹੀਂ ਜਾ ਸਕਦਾ।